ਪਾਰਟੀ ਮਰਦਾਬਾਦ।
ਪੁਲਿਸ ਨੂੰ ਨਹੀਂ ਮਾਰਨਾ, ਪੁਲਿਸ ਨੂੰ। ਆਹ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, ਵੀਡੀਓ ਆ ਪ੍ਰੈਸ ਨੇ ਵੀ ਬਣਾਈ ਹੈ।
ਕੋਈ ਦੇਖ ਲਾਂਗੇ ਸਰ, ਬਣਾ
ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ। ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ, ਇਹਨਾਂ ਵੱਡਿਆਂ ਭਲਵਾਨਾਂ ਨੂੰ ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਤਾਂ ਕਿਤੋਂ ਦਸ ਪਈਆਂ, ਕਿਤੋਂ ਵੀਹ ਪਈਆਂ।
ਇੱਕ ਵੀ ਪਈ ਆ ਜੀ ਪੀਏ ਵਾਲੀ।
ਫਿਰ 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 ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ।
ਤੁਹਾਡੀ ਦਾ ਜੀਰੋ ਤਾਂ ਬੜੀ ਸਿਆਣਪ ਵਾਲੀ ਗੱਲ ਕੀਤੀ, ਤੁਸੀਂ ਬਹੁਤ ਵੱਡੇ ਲੀਡਰ ਹੋ, ਜੀਰਾ
ਬਾਈ ਜੀ ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ। ਆਪਾਂ ਸ਼ਾਂਤੀ ਬਣਾਈ ਰੱਖੀ। ਉਹਨਾਂ ਨੇ ਚਲੋ ਪਹਿਲ ਠੀਕ ਹੈ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ
ਪੁਲਿਸ ਵੀ ਸਾਡੇ ਬੰਦੇ ਨੇ ਕੁੱਟਦੀ ਹੈ ਜੀ।
ਨਹੀਂ ਨਹੀਂ ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋ ਗਏ।
ਇੱਕ ਮਿੰਟ ਯਾਰ, ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ, ਠੀਕ ਹੈ। ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ।
ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨੇ ਕਿੰਨੇ ਜੋਗੇ ਆ। ਜਿੱਥੇ ਕਾਗਜ਼ ਭਰਦੇ ਉੱਥੇ ਕੰਧਾਂ ਦੇ ਉੱਤੇ ਚੜਾ, ਉਹ ਵੇਖੋ ਅਜੇ ਅਜੇ ਵੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ। ਆਹ ਕੋਠਿਆਂ ਦੇ, ਉਹ ਸਕੂਲ ਦੇ ਆ ਲਓ ਸਵੇਰੇ ਇੱਧਰ ਵੀ ਵਿਖਾ ਦੀ ਬਈ, ਰੁਕੋ ਇੱਧਰ ਵੀ
ਅਸੀਂ ਅੰਦਰ ਕਾਗਜ਼
ਖੜ ਜਾਓ, ਖੜ ਜਾਓ।
ਛੇ ਵੱਜ ਕੇ ਸਤਵੰਜਾ ਮਿੰਟ ਤੇ ਮੈਂ ਡੀਜੀਪੀ ਨੂੰ ਕਿਹਾ।
ਉਹ ਲਾਈ ਯਾਰਾ ਮੁੰਡੇ, ਮੁੰਡੇ ਲਾ
ਆਹ ਵੇਖੋ ਸਾਹਮਣੇ ਉੱਤੇ ਰੋੜੇ ਜੋੜੇ ਹੋਏ ਆ।
ਬੈਠੋ ਬੈਠੋ, ਤੁਸੀਂ ਤੁਸੀਂ ਹੱਥ ਨਾ ਕਰੋ, ਮੈਂ ਲਵਾ
ਇਹ ਸਾਰੇ ਰੋੜੇ ਕੋਠਿਆਂ ਤੋਂ ਆਏ। ਕੋਈ ਗੱਲ
ਆਲ ਆਲ ਇੱਥੋਂ ਤੁਰਨ ਲੱਗਾ, ਮੈਂ ਫੇਰ ਆਖਿਆ, ਮੈਂ ਕਿਹਾ ਤੁਹਾਡਾ ਡੀਐਸਪੀ ਕਹਿੰਦਾ ਪੀਸਫੁਲ ਆ, ਪੀਸਫੁਲ ਆ। ਇਹ ਮੈਂ ਡੀਜੀਪੀ ਨੂੰ ਭੇਜਿਆ, ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਲੇ ਨਾ ਪਾਓ ਯਾਰ, ਕਿਉਂ?
ਆਪਾਂ ਤਾਂ ਇੱਕ ਪਾਸੇ ਆਏ ਆ ਤਾਂ ਇਹ ਤਿੰਨਾਂ ਪਾਸੇ ਖੜੇ ਸੀ, ਗੱਲ
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਜੀ, ਵਿਖਾਉਣ ਦੀ ਲੋੜ ਚਾਰੇ ਬੰਨੇ।
ਕੰਜਾ ਤੂੰ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ। ਉਧਰ ਆਇਆ ਵੇ ਕੰਧਾਂ ਦੇ
ਅਸੀਂ ਆ ਡਾਂਗਾ ਤੁਹਾਡੇ ਥਾਂ ਤੇ ਰੋੜੇ।
ਫਿਰ ਮੈਂ ਕਹਿ ਕੇ ਆਇਆ, ਮੈਂ ਕਿਹਾ ਆਹ ਬੰਦੇ ਜਿਹੜੇ ਇਹਨਾਂ ਦੇ ਭਗੌੜੇ ਆ, ਇਹ ਫੜ ਲਓ ਇਹਨਾਂ ਨੂੰ, ਠੀਕ ਹੈ। ਮੈਂ ਕਿਹਾ ਕੱਖ ਨਹੀਂ ਹੁੰਦਾ। ਕੱਲ ਮੈਂ ਐਸਐਸਪੀ ਨੂੰ ਦੱਸ ਕੇ ਆਇਆ।
ਫਿਰ ਮੁਲਾਜ਼ਮ ਨਾਲ ਲੈ ਕੇ ਆਏ ਸਾਨੂੰ ਕੋਠੀਆਂ ਵੀ ਤੁਹਾਡੇ ਕਾਗਜ਼ ਭਰਾਉਣੇ ਆ।
ਐਸਐਚਓ ਨਾਲ ਲੈ ਕੇ, ਨਾਲ ਲੈ ਕੇ ਆਇਆ।
ਇਹਨਾਂ ਦਾ ਖੜਨ ਦਾ ਮਤਲਬ ਚੌਂਕ 'ਚ।
ਮਰਾਉਣ ਲਈ ਲਿਆਂਦਾ ਪੁਲਿਸ ਨੇ ਸਾਨੂੰ।
ਟਰਾਲੀ ਰੋੜਿਆਂ ਦੀ ਸ਼ਰਿਆਮ ਇੱਥੇ ਅੱਡੇ ਤੇ ਕੈਮਰੇ
ਜਾ ਕੇ ਵੇਖ ਲਓ।
ਅਸੀਂ ਤਾਂ ਜੀ ਖਾਲੀ ਹੱਥ ਆਏ ਆ, ਤੁਹਾਡੇ ਧਿਆਨ ਚ ਅਸੀਂ ਤਾਂ ਖਾਲੀ ਹੱਥ ਆਏ ਆ।
ਨਹੀਂ, ਦੋਵਾਂ ਧਿਰਾਂ ਦੇ ਵਿਚਾਲੇ। ਉਹ ਕਾਕੇ ਨਾ ਕਰੀ ਯਾਰ।
ਨਹੀਂ ਬਾਈ, ਆਪਣੇ ਬੰਦੇ ਇੱਧਰ ਹੀ ਆ।
ਨਹੀਂ, ਇਸ਼ਾਰੇ ਇਸ਼ੂਰੇ ਨਾ ਕਰੀਓ।
ਨਹੀਂ ਨਹੀਂ, ਆਪਸ ਵਿੱਚ ਹੀ, ਆਪਸ ਵਿੱਚ।
ਉਹ ਨਾ ਕਰੀ ਜਾਓ, ਫਿਰ ਕੋਈ ਚੱਕਰ ਲੋੜ ਨਹੀਂ ਉਹ ਗੱਲਾਂ ਦੀ।
ਸਾਡਾ ਬੰਦਾ ਇੱਕ ਚੌਂਕ ਤੋਂ ਗਾਂਹ ਨਹੀਂ ਗਿਆ, ਉਹਨਾਂ ਦੀ ਰੋਡ ਹੈ ਟਰਾਲੀ ਉੱਥੋਂ ਤੱਕ ਗਈ ਆ, ਸਾਰਿਆਂ ਦੇ ਸਾਹਮਣੇ ਗਈ ਆ, ਉੱਥੋਂ ਤੱਕ ਰੋੜਿਆਂ ਦੀਆਂ ਟਰਾਲੀਆਂ ਜਾਂਦੀਆਂ ਨੇ। ਸਾਡਾ ਜੀਰਾ ਸਾਹਿਬ ਨੇ ਆਖਿਆ ਚੌਂਕ
ਫਿਰ ਡੀਐਸਪੀ
ਭਰ ਕੇ ਖਿਲਾਰੀਆਂ ਟਰਾਲੀਆਂ ਰੋੜਿਆਂ ਦੀਆਂ।
ਮੈਂ ਕਿਹਾ ਰੋੜਿਆਂ ਦੀ ਟਰਾਲੀ ਲੈ ਕੇ ਤੁਰ ਪਏ, ਕਹਿੰਦਾ ਜੀ ਕੁਛ ਨਹੀਂ ਹੈਗਾ ਗਾ। ਤੇ ਆਪ ਟਰਾਲੀ ਦੇ ਨਾਲ ਤੁਰਿਆ ਆਉਂਦਾ।
ਟਰਾਲੀ ਦੇ ਨਾਲ ਨਾਲ ਉੱਤੋਂ ਵੀ ਚੱਲੇ ਰੋੜੇ, ਟਰਾਲੀ ਦੇ ਨਾਲ ਨਾਲ ਆ ਜਿਹੜੇ ਉੱਤੇ ਗੋਰੇ ਹੋਣੀ ਨਾ,
ਉੱਥੇ ਪੈਰ
ਗੋਰਾ ਸੋਢੀ ਵਾਲੇ ਉੱਤੇ ਹੀ ਉੱਤੋਂ ਵੀ ਰੋੜੇ ਚਲਾਏ ਆ। ਆ ਆ ਜਿਹੜੇ ਆ ਬਾਹਰ, ਹਾਂਜੀ, ਆ ਬਾਹਰ ਕਰਨੀ
ਉਹ ਉੱਥੇ ਬੱਸ ਅੱਡੇ ਦੇ ਵਿੱਚ ਵੱਜਦੇ ਰਹੇ ਆ, ਉੱਥੇ ਇੱਕ ਦੂਰ ਰੋੜਾ ਜਾ ਹੀ ਨਹੀਂ
ਉਹਦੇ ਉੱਪਰਲੇ ਪਾਸਿਓਂ ਦੀ ਰੋੜੇ ਆਉਂਦੇ ਰਹੇ।
ਕੋਈ ਵੀ ਗੱਲ ਕਰਦੇ।
ਤੁਹਾਡੇ ਵੱਲੋਂ ਤਾਂ ਇਹ ਮੰਗ ਹੈ
ਅਜੇ ਐਸਐਚਓ ਸਾਹਿਬ ਸਾਡੇ ਲੈ ਕੇ ਚੱਲੇ ਸੀਗੇ ਕੈਂਡੀਡੇਟਾਂ ਨੂੰ ਅੰਦਰ, ਮਰਾਉਣੇ ਸੀ ਸਾਰੇ ਉੱਥੇ ਲਿਆ ਕੇ ਜੀ, ਕੋਈ ਤੁਹਾਡਾ ਅਰੇਂਜਮੈਂਟ ਹੀ ਹੈ ਨਹੀਂ ਜਦੋਂ।
ਹਾਂਜੀ, ਟਾਈਮ ਹੀ ਨਿਕਾਉਣਾ ਸੀ ਇਹਨਾਂ ਨੇ।
ਸਾਡੇ ਭਰਾ ਦੇ ਤੁਸੀਂ ਹੁਣ ਤਿੰਨ ਵੱਜ ਗਏ।
ਮੈਂ ਉਹ ਸੁਨੇਹਾ ਭੇਜਿਆ ਜੀ, ਮੈਂ ਤਾਂ ਮੈਂ ਤਾਂ ਇੱਥੇ ਟਾਈਮ ਆਊਟ ਹੋ ਗਿਆ, ਮੈਂ ਤਾਂ ਹਲਕਾ ਜੀ ਉਹ ਹੈ ਹੀ ਨਹੀਂ, ਇਹ ਤਾਂ ਤੁਹਾਡੀ ਸੇਵਾ 'ਚ ਆਉਂਦਾ ਨਹੀਂ।
ਵੀਰੇ ਤੂੰ ਅੱਗੇ ਇੱਥੇ ਰਿਹਾ ਹੀ ਨਹੀਂ, ਕੋਈ ਸਾਲਾ ਰੌਲਾ। ਇਹ ਵੱਖਰੀ ਭੈਣ ਚ ਬਦਮਾਸ਼ ਜੰਮ ਪਏ ਆ। ਇੱਕ ਬੰਨੇ ਭਗਵਾਨ ਮੈਂ ਪੰਜ ਸਾਲ ਐਂ ਹੀ ਬਣਾਇਆ, ਦੱਸ ਦਿਓ ਜੇ ਕਿਤੇ ਲੜਾਈ ਝਗੜਾ ਵੀ ਹੋਇਆ ਹੋਵੇ ਇੱਕ।
ਮੈਂ ਤਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਧਿਆਨ ਚ ਲਿਆ।
ਅਸੀਂ ਤਾਂ ਉਹਨਾਂ ਦੇ ਹੁਕਮ ਦੇ ਰਾਹੀਂ ਮਾਹੌਲ ਖਰਾਬ ਹੋਇਆ।
ਇੱਕ ਮਿੰਟ ਸੀ ਵਾਲੀ ਕਰਦੇ ਪਏ ਉਹਦੇ
ਤਿੰਨ ਚਾਰ ਹੈਗੇ ਬੰਦੇ ਉੱਥੇ।
ਗੱਟੀ ਬਾਸ਼ੀ ਤੋਂ
ਤਿੰਨਾਂ ਚਾਰਾਂ ਦੇ ਤਾਂ ਆਪਾਂ ਵੇਖੀਆਂ ਜਿਹੜੀਆਂ।
ਕੋਈ ਨਹੀਂ, ਅਜੇ ਦੋ ਤਿੰਨ ਦਿਨ ਹੈਗੇ, ਫਿਰ ਆਵਾਂਗੇ ਪ੍ਰੋਗਰਾਮ ਲੈ ਇਹ ਨਹੀਂ ਗੱਲ ਪੈਸੇ ਚਾਰ ਨੂੰ ਆਏ, ਚਾਰ ਨੂੰ ਆਉਣਾ।
ਆ ਚਾਰ ਮਿਲਾ ਕੇ ਰੱਖਣੇ ਆ। ਉਹੋ ਜਿਹੇ ਰੱਖਣੇ ਆ।
ਫਿਰ ਆਵਾਂਗੇ।
ਤੁਹਾਡਾ ਹੱਕ ਆ ਤੁਹਾਨੂੰ ਆਉਣ ਦਾ।
ਚਾਰ ਨੂੰ ਨਹੀਂ ਆਈ, ਜਿੰਨਾ ਚਿਰ ਕਾਰਵਾਈ ਨਹੀਂ ਕਰਦੇ ਉਹਨਾਂ ਬੰਦਾ ਤੁਸੀਂ ਹਸਪੀਟਲ ਜਾਓ, ਅਸੀਂ ਇੱਥੇ ਬਾਹਾਂਗੇ।
ਸਾਡਾ ਹੱਕ ਆ ਜੀ, ਤੁਹਾਡਾ ਹੱਕ ਸਾਨੂੰ ਸਿਕਿਉਰਿਟੀ ਦੇਣ ਦਾ। ਆਈ ਨਾ ਸਾਨੂੰ ਆਹ ਹਾਲ ਨਾ ਕਰਾਓ ਸਾਡਾ। ਐਸਐਚਓ ਸਾਨੂੰ ਆਂਦਾ ਅੰਦਰ ਆ ਕੇ ਕੈਂਡੀਡੇਟ ਕਾਗਜ਼ ਭਰ ਲਓ। ਲੈ ਭੈਣ ਚੋ ਕੁੱਟ ਕੁੱਟ ਕੇ ਮਰਾਉਣਾ ਸਾਨੂੰ ਉੱਥੇ।
ਇੱਥੇ ਤਾਂ ਬੰਦੇ ਚਾਰ ਹੈਗੇ, ਉਹ ਤਾਂ ਇਕੱਲੇ ਚਲੇ ਜਾਂਦੇ।
ਸਾਰੇ ਬੈਨੇ ਇੱਥੇ ਜਿਹੜਾ ਸਾਨੂੰ ਇਹਨੇ ਪਤਾ ਲਾ ਉਹਨਾਂ ਦਾ ਤੇ ਆਪਾਂ ਇੱਥੇ ਬੈਠੇ ਕੋਈ ਨਹੀਂ।
ਜਿਹੜੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਨੂੰ ਪੁਲਿਸ ਨੇ ਲੱਗੀ, ਉਹ ਫੋਨ ਕਰਦਾ ਰਿਹਾ ਕਿ ਅਸੀਂ ਤੁਹਾਡੇ ਕੈਂਡੀਡੇਟਾਂ ਨੂੰ ਜਾ ਕੇ ਫਾਰਮ ਭਰਾਵਾਂਗੇ, ਔਰ ਜਦੋਂ ਸਾਨੂੰ ਲੈ ਕੇ ਤੁਰੇ ਉਹ ਤੋਂ ਬਾਅਦ ਡੀਐਸਪੀ ਜੀਰਾ ਉਹਨਾਂ ਨੂੰ ਨਾਲ ਲਿਆ ਕੇ ਸਾਡੇ ਤੇ ਪਥਰਾਅ ਵੀ ਕੀਤਾ, ਸਾਡੇ ਤੇ ਗੋਲੀਆਂ ਵੀ ਚਲਾਈਆਂ ਔਰ ਸਾਡੇ ਵਰਕਰਾਂ ਦੀਆਂ ਫਾਈਲਾਂ ਖੋਹ ਕੇ ਲੈ ਗਏ। ਗੱਲ ਇਹ ਆ ਕਿ ਇਹੋ ਜਿਹੇ ਅਫਸਰਾਂ ਨੂੰ ਮੈਂ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਐਮਐਲਏ ਦਾ ਮੁੰਡਾ ਸ਼ੰਕਰ ਕਟਾਰੀਆ ਆਪ ਖੁਦ ਨਾਲ
ਵਧਿਆ ਕਰੋ ਅੱਗੇ, ਵਧਿਆ ਕਰੋ।
ਪਾਣੀ ਪਾਣੀ ਪਿਆ, ਪਾਣੀ ਪਾਣੀ ਪਿਆ, ਪਾਣੀ ਫੋਟੋ ਮੈਂ ਫੋਟੋ
ਉਹ
ਫੜ ਕੇ ਨਾਲੇ
ਭਾਈ ਰਾਹ ਕਰ ਦੋ ਸਾਈਡ ਨੂੰ।
ਅੱਧੇ ਪਾਣੀ।
ਭਾਈ ਪਰੇ।
ਉਹ ਭੱਜੋ ਨਾ।
ਸ਼ੂਗਰ ਆ, ਪਤਾ ਨਹੀਂ ਕੀ।